ਐਡਮਿੰਟਨ ਦੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸ਼ੋਅ ਤੁਸੀਂ ਦੇਖਿਆ, ਸ਼ੋਅ ਦੇ ਵਿੱਚ ਰੌਲਾ ਕੀ ਪਿਆ, ਰੁਪਿੰਦਰ ਹਾਂਡਾ ਜਿਹੜੀ ਆ ਮਾਈਕ ਸੱਟ ਕੇ ਚਲੇ ਜਾਂਦੀ ਆ, ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ। ਆਪਾਂ ਜਿਹੜੇ ਸਾਡੇ ਉੱਥੇ ਪ੍ਰਮੋਟਰ ਨੇ, ਉਹਨਾਂ ਨਾਲ ਗੱਲਬਾਤ ਕਰ ਜੀ। ਤੁਹਾਡਾ ਸਵਾਗਤ ਹੈ ਜੀ ਰੇਡੀਓ ਹਲਚਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਹਲਚਲ ਦੇ ਸਾਰੇ ਸਰੋਤਿਆਂ।
ਸਤਿ ਸ਼੍ਰੀ ਜੀ। ਜਿਹੜਾ ਤੁਸੀਂ ਅਹ, ਤੀਆਂ ਦਾ ਸ਼ੋਅ ਕਰਾਇਆ, ਉਹਦੇ ਵਿੱਚ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ ਜਿਹਦੇ ਵਿੱਚ ਰੁਪਿੰਦਰ ਹਾਂਡਾ ਜਿਹੜੀ ਆ ਉਹ ਮਾਈਕ ਸੱਟ ਕੇ ਚਲੇ ਜਾਂਦੀ ਆ। ਕੀ ਕਾਰਨ ਕੀ ਹੋਇਆ, ਕਿਉਂ ਮਾਈਕ ਸੱਟ ਕੇ ਜਾਣਾ ਪਿਆ ਉਹਨੂੰ ਸਟੇਜ ਤੋਂ?
ਅਹ ਕਾਰਨ ਤੇ ਉਹ ਥੋੜੇ ਅਪਸੈਟ ਹੋ ਗਏ ਸੀਗੇ। ਅਸਲ 'ਚ ਸਿਚੁਏਸ਼ਨ ਇਹ ਬਣੀ ਸੀ ਕਿ ਉੱਥੇ ਇਹ ਗੱਲ ਚੱਲ ਪਈ ਸੀ ਵੀ ਪ੍ਰਮੋਟਰ ਨੇ ਪੇਮੈਂਟ ਨਹੀਂ ਕੀਤੀ ਤੇ ਉਹ ਤਾਂ ਨਹੀਂ ਆਏ, ਕਿਉਂਕਿ ਉਹ ਲੇਟ ਹੋ ਗਏ ਸੀ ਨਾ।
ਹੂੰ
ਤੇ ਉਹਨਾਂ ਨੇ ਕਿਸੇ ਤਰੀਕੇ ਮਤਲਬ ਆਉਂਦਿਆਂ ਗੱਲ ਵੀ ਇਹ ਕਹਿਤੀ ਸੀ ਵੀ ਪੇਮੈਂਟ ਮੈਨੂੰ ਹਜੇ ਤੱਕ ਕੋਈ ਨਹੀਂ ਮਿਲੀ।
ਹੂੰ
ਸੋ ਉਹ ਆਡੀਅੰਸ ਦੇ ਸਾਹਮਣੇ ਗੱਲ ਹੋਈ ਸੀ, ਉਹਨਾਂ ਆਡੀਅੰਸ ਨੇ ਮੈਨੂੰ ਤੀਹ ਤੀਹ ਡਾਲਰ ਟਿਕਟਾਂ ਦੇ ਪੇ ਕੀਤੇ ਸੀ, ਹਨਾ, ਕਿਸੇ ਨੇ ਤੀਹ, ਕਿਸੇ ਨੇ ਵੀਹ, ਕਿਸੇ ਨੇ ਚਾਲੀ, ਜੋ ਵੀ, ਹਨਾ।
ਜੀ ਜੀ ਜੀ
ਜਦੋਂ ਤੁਸੀਂ ਉਹਨਾਂ ਦੇ ਸਾਹਮਣੇ ਇਹ ਕਹਿ ਦਿੰਦੇ ਹੋ, ਹਨਾ, ਵੀ ਗਾਹਾਂ ਪੇਮੈਂਟ ਦਿੱਤੀ ਨਹੀਂ, ਤੁਸੀਂ ਮੇਰੀ ਸਿਚੁਏਸ਼ਨ ਸਮਝੋ ਨਾ, ਉਹ ਉਹਨਾਂ ਆਡੀਅੰਸ ਦੇ ਸਾਹਮਣੇ ਕਲੀਅਰ ਕਰਨੀ ਸੀ ਆਪਾਂ, ਹਨਾ।
ਹੂੰ ਬਿਲਕੁਲ।
ਤੇ ਮੈਨੂੰ ਇਹ, ਹਾਂਜੀ, ਮੈਂ ਦਸ ਹਜ਼ਾਰ ਪਹਿਲਾਂ ਪੇ ਕਰ ਚੁੱਕੀ ਸੀਗੀ ਤੇ ਪੰਜ ਆਪਾਂ ਆਲਵੇਜ਼, ਤੁਹਾਨੂੰ ਪਤਾ ਹੀ ਹੈ, ਇੰਨੀ ਕੁ ਪੇਮੈਂਟ ਬੰਦਾ ਸੇਮ ਡੇ ਦਿੰਦਾ ਹੈ ਜਾਂ ਇੱਕ ਦਿਨ ਪਹਿਲਾਂ।
ਤੁਸੀਂ ਪੇਮੈਂਟ ਆਲਰੇਡੀ ਕਰ ਚੁੱਕੇ ਸੀ? ਦੇ ਸੇਮ, ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਪੇਮੈਂਟ ਤੁਸੀਂ ਸਿੱਧੀ ਰੁਪਿੰਦਰ ਨੂੰ ਕੀਤੀ ਹੈ ਜਾਂ ਕੋਈ ਵਿੱਚ ਵਿਚਾਲੇ ਸੀ ਬੰਦਾ, ਉਹਨੂੰ ਦਿੱਤੀ ਆ?
ਨਹੀਂ ਨਹੀਂ ਜੀ, ਮੈਂ ਤੇ ਜੱਸੀ ਨਾਇਰ ਨੂੰ ਕਰਨੀ ਸੀਗੀ, ਜਿਹੜੇ ਉਹਦੇ ਪ੍ਰਮੋਟਰ ਨੇ, ਤੇ ਮੈਂ ਤਾਂ ਉਹਨਾਂ ਨੂੰ ਕਰਤੀ ਸੀਗੀ।
ਤੁਸੀਂ ਉਹਨਾਂ ਨੂੰ ਕਰ ਦਿੱਤੀ ਸੀ, ਉਹ ਨਹੀਂ ਉਹ ਨਹੀਂ ਉਹਨਾਂ ਨੂੰ ਦੱਸਿਆ ਨਹੀਂ?
ਉਹਨਾਂ ਨੂੰ ਜਾਂ ਉਹਨਾਂ ਨੇ ਜਿਸ ਵੀ ਬੰਦੇ ਨੂੰ ਮੈਨੂੰ, ਹਨਾ, ਕਿਹਾ ਵੀ ਹਾਂ ਮੇਰਾ ਮੋਤਬਰ ਬੰਦਾ, ਇਹਨੂੰ ਫੜਾ ਦਿਓ। ਅਸਲ 'ਚ ਤੇ ਭਾਜੀ ਪੇਮੈਂਟ ਰਾਤ ਨੂੰ ਕਰਨੀ ਸੀਗੀ, ਕਿਉਂਕਿ ਉਹਨਾਂ ਨੇ ਰਾਤ ਨੂੰ ਪਹੁੰਚਣਾ ਸੀਗਾ ਤੇ ਉਹ ਰਾਤ ਨੂੰ ਪਹੁੰਚੇ ਨਹੀਂਗੇ, ਫਿਰ ਸੁਬਾਹ ਅਰਲੀ ਪਹੁੰਚਣਾ ਸੀਗਾ, ਫਿਰ ਉਹ ਉਸ ਤੋਂ ਬਾਅਦ ਲੇਟ ਪਹੁੰਚੇ, ਹਨਾ।
ਹੂੰ ਇਹ ਜਿਹੜੀ ਇਹਨਾਂ ਦੀਆਂ ਟਿਕਟਾਂ ਤੁਸੀਂ ਬੁੱਕ ਕਰਾਈਆਂ ਸੀਗੀਆਂ ਇਹਨਾਂ ਦੀਆਂ
ਕਿਹੜੀਆਂ ਟਿਕਟਾਂ ਭਾਜੀ?
ਏਅਰਲਾਈਨ ਦੀਆਂ?
ਨਹੀਂ ਨਹੀਂ ਭਾਜੀ, ਇਹਨਾਂ ਨੇ ਬਾਏ ਰੋਡ ਆਉਣਾ ਸੀ ਨਾ।
ਅੱਛਾ, ਬਾਈ ਰੋਡ ਆਉਣਾ ਸੀਗਾ। ਬਾਈ ਰੋਡ ਕਿੱਥੋਂ ਆਉਣਾ ਸੀ ਇਹਨਾਂ ਨੇ?
ਕੈਲਗਰੀ ਤੋਂ।
ਕੈਲਗਰੀ ਤੋਂ ਬਾਈ ਰੋਡ ਆਉਣਾ ਸੀ। ਉਹ ਜਿਹੜਾ ਜਿਹੜੇ ਪ੍ਰਮੋਟਰ ਆ ਉਹ ਕੈਲਗਰੀ ਦੇ ਉਹਨਾਂ ਦੇ,
ਹਾਂਜੀ, ਕੈਲਗਰੀ ਤੋਂ।
ਉਸ ਪ੍ਰਮੋਟਰ ਨੇ ਲੈ ਕੇ ਉਹਨਾਂ ਨੂੰ ਨਾਲ ਆਉਣਾ ਸੀ, ਹੈ ਨਾ?
ਨਹੀਂ ਭਾਜੀ, ਪਹਿਲਾਂ ਇਹ ਡਿਸਾਈਡ ਹੋਇਆ ਸੀ ਵੀ ਰਾਤ ਨੂੰ ਜਦੋਂ ਉਹਨਾਂ ਦਾ ਸ਼ੋਅ ਖਤਮ ਹੋ ਗਿਆ, ਖਾਣਾ ਖੁਣਾ ਖਾਣ ਤੋਂ ਬਾਅਦ, ਮਤਲਬ ਮੇਰੇ ਕੋਈ ਫੈਮਿਲੀ ਫਰੈਂਡ ਹੈਗਾ ਵੀ ਉਹ ਉਹਨਾਂ ਨੂੰ ਜਿਹੜੀ ਪੰਜ ਹਜ਼ਾਰ ਦੀ ਪੇਮੈਂਟ ਆ ਉਹ ਦੇ ਦੇਣਗੇ ਤੇ ਉਹਨਾਂ ਨੂੰ ਲੈ ਆਉਣਗੇ।
ਹੂੰ ਹੂੰ
ਪੰਜ ਦੀ ਜੋ ਵੀ ਅਸੀਂ ਡਿਸਾਈਡ ਕੀਤਾ ਸੀ, ਮਤਲਬ, ਹਨਾ, ਪੇਮੈਂਟ ਜਿੰਨੀ ਵੀ ਡਿਸਾਈਡ ਕੀਤੀ ਸੀਗੀ ਲਾਸਟ ਵਾਲੀ, ਹਨਾ, ਵੀ ਉਹ ਉਹਨਾਂ ਨੂੰ ਹੈਂਡ ਓਵਰ ਕਰ ਦੇਣਗੇ ਤੇ ਕਲਾਕਾਰ ਨੂੰ ਲੈ ਕੇ ਆ ਜਾਣਗੇ।
ਹੂੰ ਜੀ ਜੀ। ਉਹਨਾਂ ਨੇ ਜਿਹੜੀ ਪੇਮੈਂਟ ਆ ਤੁਸੀਂ ਆਲਰੇਡੀ ਜਿਹੜੇ ਆ ਉਹਨਾਂ ਦੇ ਪ੍ਰਮੋਟਰਾਂ ਨੂੰ ਕਰ ਦਿੱਤੀ ਆ। ਮੇਰਾ ਖਿਆਲ ਪ੍ਰਮੋਟਰ ਨੇ ਉਹਨਾਂ ਨੂੰ ਸ਼ਾਇਦ ਪੇਮੈਂਟ ਨਾ ਦੱਸਿਆ ਹੋਵੇ ਵੀ ਮੇਰੇ ਕੋਲ ਪੇਮੈਂਟ ਆ ਗਈ ਆ, ਤਾਂ ਉਹਨਾਂ ਨੇ ਕਿਹਾ ਸਟੇਜ ਤੇ ਆ ਕੇ ਮੈਨੂੰ ਪੇਮੈਂਟ ਨਹੀਂ ਮਿਲੀ। ਪਰ ਤੁਸੀਂ ਮੇਰਾ ਖਿਆਲ ਉੱਥੇ ਸਕਰੀਨਸ਼ਾਟ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਕੋਈ?
ਭਾਜੀ, ਜਦੋਂ ਆਉਂਦੇ ਸਾਰੀ ਹਨਾ ਸਟੇਜ, ਪਹਿਲਾਂ ਵੀ ਇਹ ਗੱਲ ਹੋਈ ਵੀ ਸ਼ਾਇਦ ਪੇਮੈਂਟ ਕਰਕੇ ਨਹੀਂ ਆ ਰਹੇ ਜਾਂ ਕੁਝ ਵੀ ਹਨਾ, ਫਿਰ ਜਦੋਂ ਆਉਂਦੇ ਸਾਰੀ ਸਟੇਜ ਤੇ ਇਹ ਗੱਲ ਕਿਸੇ ਤਰੀਕੇ ਨਾਲ ਹੋ ਗਈ ਵੀ ਪੇਮੈਂਟ ਮੈਨੂੰ ਹਜੇ ਤੱਕ ਕੋਈ ਨਹੀਂ ਮਿਲੀ ਹਨਾ।
ਹੂੰ
ਮੈਂ ਤੁਹਾਨੂੰ ਉਹੀ ਗੱਲ ਕਲੀਅਰ ਕੀਤੀ ਆ ਵੀ ਤੀਹ ਤੀਹ ਡਾਲਰ ਇਕੱਠੇ ਕਰਕੇ, ਥੋੜੇ ਥੋੜੇ ਸਪਾਂਸਰਾਂ ਤੋਂ ਪੈਸੇ ਇਕੱਠੇ ਕਰਕੇ ਤੁਸੀਂ ਅੱਗੇ ਦਿੱਤੇ ਹੁੰਦੇ ਆ। ਜਦੋਂ ਉਹਨਾਂ ਲੋਕਾਂ ਨੂੰ ਤੁਸੀਂ ਇਹ ਮੈਸੇਜ ਦੇਤਾ ਵੀ ਇਹ ਕੁੜੀ ਨੇ ਤਾਂ ਮੈਨੂੰ ਅੱਗੇ ਪੇਮੈਂਟ ਕੋਈ ਨਹੀਂ ਮਿਲੀ ਹਨਾ, ਤੇ ਫਿਰ ਮੇਰਾ ਜਵਾਬ ਦੇਣਾ ਉੱਥੇ ਉਹਨਾਂ ਆਡੀਅੰਸ 'ਚ ਹੀ ਬਣਦਾ ਸੀ, ਨਹੀਂ ਤੁਹਾਨੂੰ ਪਤਾ ਨਾ ਆਡੀਅੰਸ ਕੀ ਹਾਲ ਕਰਦੀ ਆ ਬੰਦੇ ਦਾ।
ਹੂੰ ਬਿਲਕੁਲ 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 ਬਿਲਕੁਲ।
ਤੋ ਮੈਂ ਸਿਰਫ ਮੈਂ ਇਹ ਨਹੀਂ ਸੀ ਚਾਹੁੰਦੀ ਵੀ ਉਹ ਮਾਈਕ ਸੁੱਟਣ ਜਾਂ ਕੁਛ, ਮੈਨੂੰ ਇਹ ਸੀਗਾ ਵੀ ਕਲਾਕਾਰ ਇਹਨਾਂ ਚੀਜ਼ਾਂ ਨੂੰ ਬਹੁਤ ਵਧੀਆ ਹੈਂਡਲ ਕਰ ਲੈਂਦੇ ਹੁੰਦੇ ਆ ਹਨਾ, ਵੀ ਉੱਥੇ ਅਸੀਂ ਸੱਚ ਉਹਨਾਂ ਦੇ ਮੇਨ ਕਾਰਨ ਉਹਨਾਂ ਦੇ ਲੇਟ ਆਉਣ ਦਾ ਸੀਗਾ ਜਿਹੜਾ ਚੀਜ਼ ਹਨਾ, ਵੀ ਉਹ ਉੱਥੇ ਤਰੀਕੇ ਨਾਲ ਕਲੀਅਰ ਕਰ ਦੇਣਗੇ ਵੀ ਕਿਉਂ ਲੇਟ ਹੋਏ ਹਨਾ, ਵੀ ਪੇਮੈਂਟ ਤਾਂ ਮੈਨੂੰ ਆ ਗਈ ਸੀਗੀ ਜਾਂ ਜੱਸੀ ਨੂੰ ਆ ਗਈ ਸੀਗੀ।
ਹੂੰ ਜੀ ਜੀ ਬਿਲਕੁਲ।
ਮੈਨੂੰ ਸੀਗਾ ਵੀ ਜੱਸੀ ਨੇ ਉਹਨਾਂ ਨਾਲ ਪ੍ਰੋਪਰ ਕਮਿਊਨੀਕੇਟ ਕੀਤਾ ਹੋਊਗਾ ਵੀ ਭਾਈ ਮੈਨੂੰ ਪੇਮੈਂਟ ਆ ਗਈ ਆ।
ਕਿੰਨਾ ਕਿੰਨਾ ਚਿਰ ਲੇਟ ਆਇਆ ਸ਼ੋਅ ਦੇ ਵਿੱਚ ਇਹ?
ਭਾਜੀ, ਹੋ ਗਏ ਸੀ ਢਾਈ ਤੋਂ ਤਿੰਨ ਘੰਟੇ। ਗੱਲ ਸ਼ੋਅ 'ਚ ਲੇਟ ਪਹੁੰਚਣ ਦੀ ਨਹੀਂ ਭਾਜੀ, ਗੱਲ ਜਿਹੜਾ ਵੈਨ ਮਤਲਬ ਜਿਹੜੀ ਜਗ੍ਹਾ ਤੇ ਤੁਸੀਂ ਸ਼ੋਅ ਕਰਨਾ, ਤੁਹਾਡਾ ਟਾਈਮ ਡਿਸਾਈਡ ਹੋਇਆ ਸੀ ਵੀ ਤੁਸੀਂ ਰਾਤ ਨੂੰ ਪਹੁੰਚਣਾ, ਅਰਲੀ ਮਾਰਨਿੰਗ ਪਹੁੰਚਣਾ ਹਨਾ।
ਓਕੇ ਜੀ। ਹੂੰ ਹੂੰ
ਤੁਸੀਂ ਅਗਲੇ ਦਿਨ ਉਹਨਾਂ ਦਾ ਮੇਰਾ ਸ਼ੋਅ ਸਟਾਰਟ ਹੋਣ ਤੋਂ ਬਾਅਦ ਪਹੁੰਚਿਆ ਉਹ ਇੱਥੇ।
ਓਕੇ।
ਸੋ ਹਾਂਜੀ
ਦੇਖੋ, ਹਰ ਇੱਕ ਬੰਦੇ ਦਾ ਸਕੇਜੂਲ ਬਣਿਆ ਹੁੰਦਾ, ਜਦੋਂ ਸ਼ੋਅ ਤੁਸੀਂ ਕਰਾਉਂਦੇ ਆ, ਸ਼ੋਅ ਦਾ ਸਕੇਜੂਲ ਬਣਿਆ ਹੁੰਦਾ, ਇੰਨੇ ਟਾਈਮ ਇਸ ਬੰਦੇ ਨੇ ਗਾਉਣਾ, ਇੰਨੇ ਟਾਈਮ ਇਸ ਬੰਦੇ ਨੇ ਗਾਉਣਾ, ਇਸ ਤੋਂ ਬਾਅਦ ਇਸ ਬੰਦੇ ਨੇ ਗਾਉਣਾ। ਸੋ ਬੰਦਾ ਉਸ ਹਿਸਾਬ ਨਾਲ ਪਲਾਨ ਕਰਦਾ, ਪਰ ਇਹ ਉਹ ਇਹ ਇਹ ਉਸ ਟਾਈਮ ਦੇ ਉੱਤੇ ਜਿਹੜਾ ਜਿਹੜਾ ਇਹਨਾਂ ਦਾ ਟਾਈਮ ਸੀ ਉੱਥੇ ਨਹੀਂ ਪਹੁੰਚੇ।
ਭਾਜੀ, ਸ਼ੋਅ ਇਕੱਲਾ ਸ਼ੋਅ ਤੁਸੀਂ ਸਿੱਧਾ ਨਹੀਂ ਸਿੰਗਰ ਦਾ ਕਰਾਉਂਦੇ, ਉਹਦੇ 'ਚ ਬਹੁਤ ਚੀਜ਼ਾਂ ਹੋਰ ਐਡ ਔਨ ਕੀਤੀਆਂ ਹੁੰਦੀਆਂ ਹਨਾ, ਤੇ ਜਿਹੜਾ ਆਰਗੇਨਾਈਜ਼ਰ ਆ ਉਹਨੇ ਉਸ ਟਾਈਮ ਬਹੁਤ ਚੀਜ਼ਾਂ ਉਹ ਕਰਨੀਆਂ ਹੁੰਦੀਆਂ।
ਬਿਲਕੁਲ ਹੁੰਦੀਆਂ, ਬਿਲਕੁਲ ਜੀ ਜੀ ਜੀ
ਉਸ ਜਦੋਂ ਸ਼ੋਅ ਸ਼ੁਰੂ ਹੋ ਗਿਆ ਨਾ, ਫਿਰ ਨਾ ਤਾਂ ਤੁਸੀਂ ਰਿਸਪੈਕਟਫੁਲੀ ਮਤਲਬ ਬਹੁਤ ਜ਼ਿਆਦਾ ਟਾਈਮ ਦੇ ਕੇ ਕਲਾਕਾਰ ਨੂੰ welcome ਕਰ ਸਕਦੇ ਹੋ ਜਾਂ ਕੋਈ ਹੋਰ ਉੱਪਰ ਨੀਚੇ ਵਾਲੀਆਂ ਚੀਜ਼ਾਂ ਹੈਂਡਲ ਕਰ ਸਕਦੇ ਹੋ ਵੀ ਪੇਮੈਂਟ ਵਾਲੀਆਂ ਜਾਂ ਕੁਝ ਹੋਰ ਜੋ ਵੀ ਮਸਲੇ ਆ। ਕਿਸੇ ਮਸਲੇ ਨੂੰ ਨਾ ਤੁਸੀਂ ਬਾਹਰਲੇ ਮਸਲੇ ਨੂੰ ਐਡਰੈਸ ਨਹੀਂ ਕਰ ਸਕਦੇ ਉਸ ਵੇਲੇ। ਤੁਸੀਂ ਜਿਹੜਾ ਸ਼ੋਅ ਔਨ ਗੋਇੰਗ ਆ ਉਹਦੇ 'ਚ ਹੀ ਬਥੇਰੇ ਉਸ ਵੇਲੇ ਉੱਪਰ ਨੀਚੇ ਉਤਰਾ ਚੜਾ ਆ ਜਾਂਦੇ ਹੁੰਦੇ ਆ।
ਬਿਲਕੁਲ ਜੀ। ਜਿਹੜਾ ਪ੍ਰਮੋਟਰ ਹੁੰਦਾ ਉਸ ਟਾਈਮ ਪ੍ਰਮੋਟਰ ਪੂਰਾ ਬਿਜੀ ਹੁੰਦਾ, ਉਹਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਉਹ ਤਾਂ ਹੀ ਤਾਂ ਪਹਿਲਾਂ ਸਕੇਜੂਲ ਬਣਾਇਆ ਹੁੰਦਾ, ਆਪਣੇ ਨਾਲ ਦੀ ਟੀਮ ਨੂੰ ਦੱਸਿਆ ਹੁੰਦਾ ਵੀ ਇਸ ਟਾਈਮ ਤੇ ਇਹਨੇ ਆਉਣਾ, ਇਸ ਟਾਈਮ ਤੇ ਇਹਨੇ ਇਹਨੂੰ ਤੁਸੀਂ ਚੜਾਉਣਾ, ਇਸ ਟਾਈਮ ਤੇ ਇਹਨੂੰ ਅਨਾਉਂਸ ਕਰਨਾ। ਸੋ ਪਰ ਜਿਹੜੀ ਰੁਪਿੰਦਰ ਹਾਂਡਾ ਕਹਿ ਰਹੀ ਆ, ਉਹ ਕਹਿ ਰਹੀ ਆ ਕਿ ਮੈਨੂੰ ਨਾ ਤਾਂ ਕੋਈ ਮੈਨੂੰ ਹੋਟਲ ਦਾ ਪਤਾ ਸੀ, ਮੈਨੂੰ ਸਪਾਂਸਰ ਹੋਟਲ 'ਚ ਲੈ ਗਿਆ, ਨਾ ਮੈਨੂੰ ਕੋਈ ਪ੍ਰਮੋਟਰ ਲੈ ਲੈਣ ਲਈ ਪਹੁੰਚਿਆ ਉੱਥੇ।
ਭਾਜੀ, ਜਦੋਂ ਮੇਰੀ ਗੱਲ ਸੁਣੋ, ਰਾਤ ਨੂੰ ਸੁਬਾਹ ਚਾਰ ਵਜੇ ਪਹੁੰਚਣਾ ਆ, ਫਿਰ ਉਹਨਾਂ ਨੇ ਕਿਹਾ ਵੀ ਮੈਂ ਰੁਪਿੰਦਰ ਨਾਲ ਤੇ ਮੇਰੀ ਸਿੱਧੀ ਗੱਲ ਨਹੀਂ ਸੀ ਨਾ, ਮੇਰੀ ਤੇ ਜੱਸੀ ਨਾਇਰ ਨਾਲ ਗੱਲ ਹੋ ਰਹੀ ਸੀਗੀ, ਜਿਹੜੇ ਉਹਦੇ ਪ੍ਰਮੋਟਰ ਨੇ ਉੱਥੋਂ ਦੇ ਨਾ, ਅਖੌਤੀ ਪ੍ਰਮੋਟਰ ਹੀ ਕਹੂੰਗੀ ਮੈਂ, ਕਿਉਂਕਿ ਪ੍ਰਮੋਟਰ ਦੀ ਜ਼ਿੰਮੇਵਾਰੀ ਹੁੰਦੀ ਹੈ ਜਿਹੜਾ ਬੰਦਾ ਉਹਨੂੰ ਟਾਈਮ ਸਿਰ ਪਹੁੰਚਾਉਣਾ, ਨਾ ਕਿ ਦੂਜੇ ਦੇ ਸ਼ੋਅ 'ਚ ਜਾ ਕੇ ਵਾਹ ਵਾਹ ਕਰਾਉਣ ਲਈ ਸਿੰਗਰ ਦੇ ਨਾਲ ਅੰਦਰ ਐਂਟਰ ਕਰਨਾ।
ਹੂੰ ਹੂੰ ਪਹੁੰਚਾਉਣਾ, ਬਿਲਕੁਲ।
ਜ਼ਿੰਮੇਵਾਰੀ ਉਹਦੀ ਚਾਹੀਦੀ ਸੀ ਵੀ ਮੇਰੇ ਕਲਾਕਾਰ ਨੇ ਐਡਮਿੰਟਨ ਇੰਨੇ ਵਜੇ ਮੇਰਾ ਕਲਾਕਾਰ ਪਹੁੰਚਿਆ ਹੋਣਾ ਚਾਹੀਦਾ, ਨਾ ਕਿ ਮੈਂ ਉਹਨੂੰ ਬੱਗ ਕਰ ਰਹੀ ਸੀ ਵੀ ਭਾਈ ਕਲਾਕਾਰ ਕਦੋਂ ਪਹੁੰਚੂਗਾ, ਉੱਠ ਗਿਆ ਕਿ ਨਹੀਂ, this and that.
ਜੀ ਬਿਲਕੁਲ।
ਉਹਦੇ ਉਹਨੇ ਤਾਂ ਸਮਝਿਆ ਹੀ ਆਪਦੇ ਆਪ ਨੂੰ ਇਹ ਵੀ ਮੈਂ ਇੱਕ ਪ੍ਰਮੋਟਰ ਇਸ ਚੀਜ਼ ਲਈ ਆ, ਹਾਂ ਵੀ ਮੈਂ ਰੁਪਿੰਦਰ ਦੇ ਨਾਲ ਉਹ ਭਰੇ ਭਰਾਏ ਸ਼ੋਅ ਦੇ ਵਿੱਚ ਜਾਊਂਗਾ, ਐਂਟਰ ਕਰੂੰਗਾ, that's it. ਹੋਰ ਕੋਈ ਜ਼ਿੰਮੇਵਾਰੀ ਨਹੀਂ ਵੀ ਮੈਂ ਰਾਤ ਨੂੰ ਪਹੁੰਚਾਉਣਾ ਆ, ਸੁਬਾਹ ਅਰਲੀ ਉਠਾ ਕੇ ਲੈ ਜਾਵਾਂ। ਕਿਸੇ ਇੱਥੋਂ ਗਈ ਹੋਈ ਫੈਮਿਲੀ ਦੇ ਨਾਲ ਉਹਨੇ ਉਹਨਾਂ ਨੂੰ ਚੜਾ ਕੇ ਭੇਜਤਾ।
ਹੂੰ ਜਦ ਕਿ ਫਰਜ਼ ਉਹਨਾਂ ਦਾ ਬਣਦਾ ਸੀ ਵੀ ਉਹ ਜੀ।
ਮੇਰੇ ਗੈਸਟ ਮੇਰੇ ਖੁਦ ਦੇ ਗੈਸਟ ਆਏ ਸੀ ਉੱਥੋਂ, ਪੁੱਛਿਆ ਵੀ ਵੀ ਭਾਈ ਇਹਨਾਂ ਦੇ ਨਾਲ ਭੇਜ ਦੋ, ਨਹੀਂ।
ਹੂੰ ਹੂੰ
ਪਤਾ ਨਹੀਂ ਉਹਨਾਂ ਦੀਆਂ ਜਿੱਦਬਾਜ਼ੀਆਂ ਕੀ ਨੇ, ਮੈਨੂੰ ਤੇ ਉਹ ਉਹਨਾਂ ਦੀ ਸੋਚ ਦੀ ਨਹੀਂ ਸਮਝ ਆਈ ਵੀ ਉਹ ਹਰੇਕ ਚੀਜ਼ ਨੂੰ ਆਪਦੇ ਅਕੋਰਡਿੰਗ।
ਦੇਖੋ, ਨੁਕਸਾਨ ਤਾਂ ਹੁਣ ਤੁਸੀਂ ਬੰਦਾ ਟਾਈਮ ਵੀ ਆਪਣਾ ਲਾਉਂਦਾ ਆ, ਪੈਸੇ ਵੀ ਲਾਉਂਦਾ ਆ, ਸੋ ਕੰਮ ਵੀ ਛੱਡਦਾ, ਸ਼ੋਅ ਕਰਾਉਣੇ ਇੰਨੇ ਸੌਖੇ ਨਹੀਂ ਆ। ਸੋ ਪਰ ਜੋ ਕੁਛ ਜਿਹੜਾ ਪ੍ਰਮੋਟਰ, ਇਹ ਸਾਰੀ ਗਲਤੀ ਪ੍ਰਮੋਟਰ ਦੀ, ਪਰ ਤੁਹਾਨੂੰ ਭੁਗਤਣੀ ਪਈ ਆ ਤੇ ਬਹੁਤ ਸਾਰੀਆਂ।
ਭਾਜੀ ਮੇਰਾ ਬਹੁਤ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਜਦੋਂ ਰੁਪਿੰਦਰ ਨੇ ਗਾਇਆ ਉਦੋਂ ਅੱਧੀ ਤੋਂ ਵੱਧ ਆਡੀਅੰਸ ਮੇਰੀ ਜਾ ਚੁੱਕੀ ਸੀਗੀ।
ਜੀ
ਉਹ ਕੁੜੀਆਂ ਮੇਰੇ ਤੋਂ ਪੈਸੇ ਮੰਗਦੀਆਂ ਨਾ, ਪੈਸੇ ਮੈਂ ਸਾਰੇ ਅੱਗੇ ਪੇ ਕਰ ਚੁੱਕੀ ਹਾਂ ਰੁਪਿੰਦਰ ਨੂੰ।
ਹੂੰ
ਮੈਨੂੰ ਦੱਸੋ ਵੀ ਮੈਂ ਕੀ ਕਰਾਂ?
ਹੂੰ ਹੂੰ ਬਿਲਕੁਲ।
ਮੈਂ ਤੇ ਮੈਂ ਤੇ ਮਤਲਬ ਜਿਹੜੀ ਵੀ ਤੁਹਾਡੀ ਲਾਈਕ ਆਡੀਅੰਸ ਲਿਸਨਰਸ ਸੁਣ ਰਹੇ ਨੇ ਨਾ, ਮੈਂ ਤਾਂ ਇਹ ਕਹਿੰਦੀ ਵੀ ਸਾਰੇ ਪਲੀਜ਼ ਮੇਰੇ ਹੱਕ ਚ ਆਓ, ਉਹਨਾਂ ਨੂੰ ਕਹੋ ਕਿ ਪਲੀਜ਼ ਮੈਨੂੰ ਪੇਮੈਂਟ ਵਾਪਸ ਕਰਨ, ਕਿਉਂਕਿ ਅੱਧੀ ਤੋਂ ਵੱਧ ਕੁੜੀਆਂ ਤੇ ਚਲੀਆਂ ਗਈਆਂ ਸੀਗੀਆਂ, ਮੈਂ ਉਹਨਾਂ ਨੂੰ ਵਾਪਸ ਕਰਾਂ।
ਦੇਖੋ, ਕਸੂਰ ਜਿਹੜਾ ਆ ਉਹਨਾਂ ਦੇ ਪ੍ਰਮੋਟਰ ਦਾ ਆ, ਕਸੂਰ ਜਿਹੜਾ ਆ ਕਿ ਸਿੰਗਰ ਦਾ ਆ। ਉਹਨਾਂ ਨੂੰ ਜਿਹੜੀ ਆ ਪੇਮੈਂਟ ਪੂਰੀ ਦਾ ਕੋਈ ਹੱਕ ਨਹੀਂ ਆ, ਉਹਨਾਂ ਨੂੰ ਹਾਫ ਪੇਮੈਂਟ ਜਿਹੜੀ ਆ ਮੋੜਨੀ ਬਣਦੀ ਹੀ ਬਣਦੀ ਆ, ਕਿਉਂਕਿ ਨੁਕਸਾਨ ਤੁਹਾਡਾ ਹੋਇਆ, ਤੁਹਾਨੂੰ ਗੱਲਾਂ ਸੁਣਨੀਆਂ ਪਈਆਂ। ਹੁਣ ਲੋਕੀ ਕਹਿ ਰਹੇ ਨੇ ਜੀ ਇੱਕ ਸਟੇਜ ਦੇ ਉੱਤੇ ਉੱਥੇ ਮਰਦ ਦਾ ਹੀ ਕੰਮ ਹੈ ਜੀ, ਉਹਨੇ ਕਿਉਂ ਮਾਈਕ ਖੋਹਿਆ?
ਭਾਜੀ ਜਦੋਂ ਮੈਨੂੰ ਸਿਚੁਏਸ਼ਨ ਸਮਝ ਆ ਗਈ ਸੀਗੀ ਹਨਾ ਵੀ ਕੀ ਸਿਚੁਏਸ਼ਨ ਬਣ ਰਹੀ ਆ ਹਨਾ, ਲੇਟ ਹੋ ਗਏ, this and that ਹਨਾ, ਤੇ ਤੁਹਾਨੂੰ ਆਪਦੇ ਜਿਹੜੀ ਟੀਮ 'ਚ ਮੇਲ ਮੈਂਬਰਸ ਆ ਉਹਨਾਂ ਨੂੰ ਮੂਹਰੇ ਲਿਆਉਣਾ ਪੈਂਦਾ ਆ।
ਹੂੰ ਜੀ ਜੀ ਜੀ
ਇਹ ਕਦੇ ਵੀ ਨਹੀਂ ਹੋ ਸਕਦਾ ਤੁਹਾਨੂੰ ਤੁਸੀਂ ਕੁੜੀਆਂ ਦਾ ਸ਼ੋਅ ਕਰਾ ਰਹੇ, ਇਹ ਉੱਥੇ ਕੋਈ ਵੀ ਮਰਦ ਨੱਚਣ ਗਾਉਣ ਨਹੀਂ ਸੀ ਆਇਆ।
ਜੀ
ਹੈਲਪ ਲਈ ਤੁਹਾਨੂੰ ਕੁਛ ਬੰਦੇ ਉੱਥੇ ਨਾਲ ਚਾਹੀਦੇ ਹੁੰਦੇ ਆ, ਜੇ ਕੋਈ ਸਾਊਂਡ ਖਰਾਬ ਹੋ ਜਾਵੇ, ਕੁਛ ਹੋਰ ਹੋ ਜਾਵੇ, ਜਾਂ ਇੱਕ ਹੋਰ ਹੀ ਭੱਜ ਕੇ ਤੁਹਾਨੂੰ ਬਾਹਰੋਂ ਕੁਛ ਬਾਈ ਕਰਨਾ ਪੈ ਜਾਵੇ।
ਬੈਕ ਐਂਡ ਦੇ ਉੱਤੇ।
ਮੈਂ ਕਹਿੰਦੀ ਜਦੋਂ ਸ਼ੋਅ ਚੱਲ ਪਿਆ ਨਾ, ਤੁਹਾਡੀ ਬੈਸਟ ਫਰੈਂਡ ਵੀ ਨਹੀਂ ਜਾਊਗੀ
ਹੂੰ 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 ਬਿਲਕੁਲ।
ਸ਼ੋਅ ਛੱਡ ਕੇ। ਕੁੜੀਆਂ ਨੂੰ ਤਾਂ ਹੁੰਦਾ ਵੀ ਅਸੀਂ ਤਾਂ ਆਪਦਾ ਇੰਜੋਏ ਕਰਨਾ, ਅਸੀਂ ਨਹੀਂ ਜਾ ਸਕਦੇ ਇੱਥੋਂ ਬਾਹਰ। ਸੋ ਮਾਈਕ ਖੋਹਣ ਵਾਲੀ ਗੱਲ ਮੈਂ ਕਲੀਅਰ ਕਰ ਰਹੀ, ਕੋਈ ਵੀ ਪੱਚੀ ਤੀਹ ਤੀਹ ਸਕਿੰਟ ਵਾਲੀਆਂ ਵੀਡੀਓਜ਼ ਦੇਖ ਕੇ ਆਪਦੀ ਪਰਸੈਪਸ਼ਨ ਨਾ, ਮਤਲਬ ਆਪਦੀ ਕੋਈ ਰਾਏ ਨਾ ਕਾਇਮ ਕਰੋ। ਮੇਨ ਗੱਲ ਇਹ ਸੀ ਕਿ ਪਹਿਲਾਂ ਸਿੰਗਰ ਪਹੁੰਚ ਚੁੱਕੀ ਸੀ, ਕੁੜੀਆਂ ਮਾਈਕ ਤੇ ਗਾਲਾਂ ਕੱਢੀ ਜਾਂਦੀਆਂ ਸੀ, ਬੁਰਾ ਹਾਲ ਸੀਗਾ। ਪਹਿਲਾਂ ਮੈਂ ਸਿੰਗਰ ਕਹਿੰਦੇ ਵੀ ਮੈਨੂੰ ਮਾਈਕ ਲਿਆ ਦਿਓ ਇੱਥੇ ਹੀ, ਮੈਂ ਮਾਈਕ ਪਹਿਲਾਂ ਸਿਕਿਉਰਿਟੀ ਭੇਜੀ, ਸਿਕਿਉਰਿਟੀ ਵਾਲਿਆਂ ਨੂੰ ਮਾਈਕ ਨਹੀਂ ਦਿੱਤਾ।
ਹੂੰ
ਫਿਰ ਮੈਂ ਗਈ, ਮੈਂ ਇੱਕ ਵਾਰੀ ਮਾਈਕ ਲੈ ਲਿਆ। ਮੈਂ ਕੁੜੀ ਮੈਨੂੰ ਸੀਗਾ ਵੀ ਕੁੜੀਆਂ ਨੂੰ ਦੱਸ ਦੇਵਾਂ ਵੀ ਸਿੰਗਰ ਆ ਗਈ ਹੈ ਹਨਾ, ਭੀੜ ਨਾਲ ਦੀ ਨਾਲ ਸ਼ਾਂਤ ਹੋ ਜਾਂਦੀ ਹੁੰਦੀ ਹੈ। ਮੈਂ ਦੱਸਿਆ, ਕੁੜੀਆਂ ਕਹਿੰਦੀਆਂ ਨਹੀਂ, ਉਹ ਇੰਨੀਆਂ ਕੁ ਗੁੱਸੇ 'ਚ ਸੀਗੀਆਂ, ਉਹਨਾਂ ਨੇ ਵਾਪਸ ਮੇਰੇ ਤੋਂ ਮਾਈਕ ਖੋਹ ਲਿਆ।
ਹੂੰ
ਫਿਰ ਮੈਂ ਦੇਖਿਆ ਮੇਰੇ ਪਿੱਛੇ ਮਤਲਬ ਸਾਊਂਡ ਵੀ ਚਲੇ ਗਈ ਸੀਗੀ, ਸਾਊਂਡ ਵਾਲੇ ਵੀ।
ਜੀ ਜੀ ਦੇਖੋ, ਸਾਊਂਡ ਵਾਲੇ ਚਲੇ ਗਏ, ਸਾਊਂਡ ਵਾਲੇ ਦੇ ਮੁੜ ਕੇ ਦੇਖੋ ਸਾਊਂਡ ਦੇ ਪੈਸੇ ਦਿੱਤੇ ਤੁਸੀਂ, ਉਹ ਵੀ ਤੁਹਾਡੇ ਪੈਸੇ ਖਰਾਬ ਹੋਏ ਤੁਹਾਡੇ ਜਿਹੜੇ ਤੁਸੀਂ।
ਨਹੀਂ ਨਹੀਂ, ਉਹ ਆ ਗਏ ਸੀ, ਚਲੋ ਅਸੀਂ ਵਾਪਸ ਲਿਆਂਦੇ। ਉਸ ਵੇਲੇ ਤੱਕ ਮੈਨੂੰ ਲੱਗਦਾ ਅੰਦਰ ਆ ਗਏ ਸੀ ਕਿ ਨਹੀਂ, ਪਰ ਸਾਊਂਡ ਚਲੀ ਗਈ ਸੀਗੀ ਪਹਿਲਾਂ, ਫਿਰ ਮਾਈਕ ਮੇਰੇ ਹੱਥ ਚੋਂ ਵਾਪਸ ਖੋਹ ਲਿਆ ਉਹਨਾਂ ਨੇ।
ਹੂੰ
ਸਾਊਂਡ ਮੈਜੀਸ਼ੀਅਨ, ਮਤਲਬ ਜਿਹੜੇ ਸਾਜੀ ਹੁੰਦੇ ਆ ਸਾਊਂਡ ਤੋਂ ਮੇਰਾ ਮਤਲਬ, ਮੈਂ ਵੀ ਇੰਨੀ ਨਰਵਸ ਹੋਈ ਪਈ ਨਾ ਭਾਜੀ, ਸਟ੍ਰੈਸ ਇੰਨਾ ਹੈ ਮੇਰੇ ਤੇ ਹਨਾ। ਸਾਜੀ ਚਲੇ ਗਏ ਸੀ ਅਸਲ 'ਚ ਹਨਾ।
ਜੀ।
ਤੇ ਜਦੋਂ ਮਾਈਕ ਵਾਪਸ ਖੋਲ ਲਿਆ ਨਾ ਭਾਜੀ, ਮੈਂ ਰੋਣ ਹੱਕੀ ਹੋ ਗਈ। ਮੈਨੂੰ ਲੱਗਿਆ ਵੀ ਹੁਣ ਆਊਟ ਆਫ ਕੰਟਰੋਲ ਆ ਸਿਚੁਏਸ਼ਨ। ਮੇਰੀ ਤੇ ਅੱਧੀ ਆਡੀਅੰਸ ਚਲੀ ਗਈ ਸੀ ਭਾਜੀ। ਜੇ ਮੈਂ ਤੇ ਮੇਰੇ ਹਸਬੰਡ ਚਾਹੁੰਦੇ ਨਾ ਤੇ ਅਸੀਂ ਸ਼ੋਅ ਉੱਥੇ ਹੀ ਖਤਮ ਕਰ ਦਿੰਦੇ।
ਹੂੰ ਹੂੰ
ਸਾਡੇ ਲਈ ਉਹਦਾ ਕੋਈ ਨੁਕਸਾਨ ਨਹੀਂ ਸੀ। ਸਾਨੂੰ ਤੇ ਇਹ ਸੀ ਵੀ ਸਾਡੀ ਪੇਮੈਂਟ ਵਾਪਸ ਆ ਜੂਗੀ। ਅਸੀਂ ਉਸ ਵੇਲੇ ਉਸ ਕੁੜੀ ਬਾਰੇ ਸੋਚਿਆ ਵੀ ਇਹਦਾ ਬਣਿਆ ਬਣਾਇਆ ਕਰੀਅਰ ਖਤਮ ਹੋ ਜਾਊਗਾ, ਕਿਉਂਕਿ ਜਿਸ ਹਿਸਾਬ ਨਾਲ ਕੁੜੀਆਂ ਗਾਲਾਂ ਕੱਢ ਰਹੀਆਂ ਸੀ ਸਟੇਜ ਤੇ ਉਹ, ਤੇ ਰੁਪਿੰਦਰ ਦੀ ਵਾਪਸ ਜਾਂਦੀ ਦੀ ਵੀਡੀਓ ਵਾਇਰਲ ਹੋਣੀ ਸੀ, ਤੇ ਉਦੋਂ ਬਾਅਦ 'ਚ ਤੁਹਾਨੂੰ ਵੀ ਪਤਾ ਵੀ ਕੀ ਹੋਣਾ ਸੀਗਾ। ਅਸੀਂ ਇਹ ਸੋਚਿਆ, ਅਸੀਂ ਆਪਦੇ ਬਾਰੇ ਨਹੀਂ ਸੋਚਿਆ, ਅਸੀਂ ਉਹਦੇ ਬਾਰੇ ਸੋਚਿਆ ਵੀ ਉਹਦਾ ਕੈਰੀਅਰ ਤੇ ਨਾ ਕੋਈ ਅਸਰ ਪਵੇ। ਮੈਂ ਜਾ ਕੇ ਮੇਰੇ ਹਸਬੰਡ ਨੂੰ ਕਿਹਾ, ਮੈਂ ਕਿਹਾ ਉਹਨਾਂ ਨੇ ਪਿਆਰ ਨਾਲ ਮਾਈਕ ਨਹੀਂ ਦੇਣਾ, ਖੋਹ ਕੇ ਲਿਆਓ ਬਸ, ਕਿਉਂਕਿ ਉਸ ਵੇਲੇ ਬੈਸਟ ਚੀਜ਼ ਹੀ ਇਹ ਹੋ ਸਕਦੀ ਸੀਗੀ।
ਹੂੰ
ਨਾ ਤੁਸੀਂ ਗੱਲਾਂ ਨਾਲ ਸਮਝਾ ਸਕਦੇ ਸੀ, ਤੁਸੀਂ ਸਿਰਫ ਇਹ ਹੁੰਦਾ ਕਿ ਵੀ ਮਾਈਕ ਫੜ ਕੇ ਸਿੱਧਾ ਸਿੰਗਰ ਨੂੰ ਫੜਾਓ ਤੇ ਜਨਤਾ ਟਿਕੂਗੀ।
ਬਿਲਕੁਲ ਜੀ, ਸਿੰਗਰ ਨੂੰ ਵੀ ਚਾਹੀਦਾ, ਦੇਖੋ ਫਿਰ ਤੁਸੀਂ ਭਾਵੇਂ ਤੁਹਾਡੇ ਨਾਲ ਇੰਨਾ ਕੁਝ ਹੋਇਆ, ਤੁਸੀਂ ਫਿਰ ਵੀ ਉਹਦੇ ਬਾਰੇ ਸੋਚਿਆ ਵੀ ਉਹਦਾ ਕੈਰੀਅਰ ਨਾ ਖਰਾਬ ਹੋਏ। ਸਿੰਗਰ ਨੂੰ ਵੀ ਚਾਹੀਦਾ ਕਿ ਮੇਰਾ ਕੈਰੀਅਰ ਲੋਕਾਂ ਦੇ ਨਾਲ ਹੀ ਹੈ। ਇੱਕ ਛੋਟੀ ਜਿਹੀ ਕਈ ਵਾਰੀ ਗੱਲ ਤੁਹਾਨੂੰ ਬਹੁਤ ਦੂਰ ਤੱਕ ਲੈ ਜਾਂਦੀ ਆ। ਮੈਂ ਅ, ਜ- ਗੁਰਦਾਸ ਮਾਨ ਦੀ ਗੱਲ ਕਰ ਲਓ, ਜ- ਜਸਵਿੰਦਰ ਸ- ਜਿਹੜੀ ਸੀਗੀ ਉਹਦਾ ਹੀ ਗੱਲ ਕਰ ਲਓ। ਇੱਥੇ ਜਦੋਂ ਇੱਕ ਛੋਟੀ ਜਿਹੀ ਗੱਲ ਕਿ ਅੱਜ ਤੇ ਮੁੜ ਕੇ ਲੋਕਾਂ ਨੇ ਉਹਨਾਂ ਨੇ ਮੂੰਹ ਨਹੀਂ ਲਾਇਆ। ਇਹ ਕਲਾਕਾਰਾਂ ਨੂੰ ਵੀ ਚਾਹੀਦਾ, ਤੁਹਾਨੂੰ ਜੇ ਕੋਈ ਪੈਸੇ ਦਿੰਦਾ, ਤੁਹਾਨੂੰ ਸ਼ੋਅ ਤੇ ਸੱਦਦਾ, ਇਹ ਥੋੜ੍ਹਾ ਤੁਸੀਂ ਡਰਾਮਾ ਕਰੋ ਸਟੇਜ ਦੇ ਉੱਤੇ। ਤੁਹਾਨੂੰ ਮਾਈਕ ਸਿੱਟਣ ਦੀ ਕੀ ਜ਼ਰੂਰਤ ਸੀ ਤੁਹਾਨੂੰ? ਨਹੀਂ, ਤੁਸੀਂ ਇੱਕ ਤਾਂ ਲੇਟ ਆਏ ਆ, ਇੱਕ ਤੁਸੀਂ ਸ਼ੋਅ ਖਰਾਬ ਕੀਤਾ, ਉੱਤੋਂ ਤੁਸੀਂ ਆਪਣਾ ਐਟੀਟਿਊਡ ਦਿਖਾਉਂਦੇ ਹੋ।
ਨਹੀਂ, ਮੇਨ ਭਾਜੀ ਜਿਹੜੇ ਪ੍ਰਮੋਟਰ ਨੇ ਤੁਹਾਡੇ ਲਈ ਇੰਨੀਆਂ ਕੁੜੀਆਂ ਇਕੱਠੀਆਂ ਕਰਤੀਆਂ, ਇੰਨਾ ਤੁਹਾਨੂੰ ਪੈਸੇ ਇਕੱਠੇ ਕਰਕੇ ਦੇ ਤੇ ਇੰਨਾ ਤੁਹਾਨੂੰ ਇੱਜ਼ਤ ਦੇ ਰਹੇ ਆ ਹਨਾ।
ਜੀ।
ਮੇਰੇ ਤੇ ਮੈਨੂੰ ਸਪਾਂਸਰ ਅੱਜ ਕਹਿੰਦੇ ਕਹਿੰਦੇ ਭੈਣ ਤੁਸੀਂ ਸੱਚੀ ਸਭ ਦਾ ਬਹੁਤ ਕਰਦੇ ਹੋ। ਮੈਂ ਉਹਦੇ ਲਈ ਨਾ ਫੋਨ ਕਹਿ ਕੇ ਰੱਖਿਆ ਹੋਇਆ ਸੀਗਾ ਵੀ ਹਾਂ ਜੇ ਸ਼ੋਅ ਆਪਣਾ ਵਧੀਆ ਚਲੇ ਗਿਆ ਨਾ, ਆਪਾਂ ਇਹਨਾਂ ਨੂੰ ਵੀ ਇੱਕ ਫੋਨ ਗਿਫਟ ਕਰਾਂਗੇ ਹਨਾ।
ਜੀ।
ਤੇ ਉਹ ਮੈਨੂੰ ਅੱਜ ਉਹਨਾਂ ਦਾ ਫੋਨ ਆਇਆ ਵੀ ਫੋਨ ਦਾ ਉਹਦਾ ਕੀ ਕਰਨਾ। ਮੈਂ ਕਿਹਾ ਵੀ ਉਹਦਾ ਤਾਂ ਹੁਣ ਤੁਹਾਨੂੰ ਵੀ ਪਤਾ ਭਾਜੀ ਕੀ ਕਰਨਾ। ਸੋ ਪ੍ਰਮੋਟਰ ਨੂੰ ਬਣਦੀ ਇੱਜ਼ਤ ਸਿੰਗਰਸ ਨੂੰ ਵੀ ਦੇਣੀ ਚਾਹੀਦੀ ਹੈ, ਕਿਉਂਕਿ ਅਸੀਂ ਇੰਨੀ ਮਿਹਨਤ ਕਰਦੇ ਹਾਂ, ਇਹਨਾਂ ਲਈ ਕਰਦੇ ਹਾਂ।
ਬਿਲਕੁਲ ਬਿਲਕੁਲ, ਇਹਨਾਂ ਨੇ ਕਰਦੇ ਆ। ਮੈਂ ਮੈਂ ਅਹ, ਦੇਖੋ ਬੜਾ ਪੈਸਾ, ਬੜਾ ਟਾਈਮ ਚ ਇਨਵੋਲਵ ਹੁੰਦਾ ਜਦੋਂ ਤੁਸੀਂ ਸ਼ੋਅ ਕਰਾਉਂਦੇ ਆ। ਤੁਹਾਡਾ ਅਹ, ਇੱਕ ਜਿਹੜਾ ਪ੍ਰਮੋਟਰ ਹੁੰਦਾ, ਜਦੋਂ ਸ਼ੋਅ ਹੁੰਦਾ ਉਹਦੀ ਪੂਰੀ ਮੱਤ ਮਾਰੀ ਪਈ ਹੁੰਦੀ, ਚਾਰ ਚੁਫੇਰੇ ਉਹਨੂੰ ਅਹ, ਹਰ ਕੰਮ ਉਹਨੂੰ ਕਰਨਾ ਪੈਂਦਾ। ਇਹ ਨਹੀਂ ਵੀ ਤੁਸੀਂ ਅਹ, ਕਹੋ ਵੀ ਮੇਰੀ ਮੈਨੂੰ ਲਓ, ਤੁਸੀਂ ਇੱਕ ਪੋਸਟ ਪਾ ਦਿਓ ਜੀ, ਮੈਨੂੰ ਤਾਂ ਲੈਣੇ ਨਹੀਂ ਆਏ ਪ੍ਰਮੋਟਰ, ਮੈਨੂੰ ਤਾਂ ਹੋਟਲ ਦਾ ਨਹੀਂ ਸੀ ਪਤਾ, ਮੈਂ ਤਾਂ ਹੋਟਲ ਵੀ ਆਪੇ ਸਪਾਂਸਰ ਨੇ ਲੱਭ ਕੇ ਦਿੱਤਾ, ਹਨਾ।
ਜੇ ਉਹ ਸ਼ੋਅ ਸ਼ੁਰੂ ਹੋਣ ਤੋਂ ਪਹਿਲਾਂ ਪਹੁੰਚਦੇ ਤੇ ਪ੍ਰਮੋਟਰ ਲੈਣ ਵੀ ਆਉਂਦਾ। ਪ੍ਰਮੋਟਰ ਤੇ ਸਵੇਰੇ ਚਾਰ ਵਜੇ ਵੀ ਰੈਡੀ ਸੀ, ਚਾਰ ਪੰਜ ਸਹੇਲੀਆਂ ਦੇ ਨਾਲ ਬੁੱਕੇ ਲੈ ਕੇ ਉਹਨਾਂ ਨੂੰ welcome ਕਰਨ ਵਾਸਤੇ, ਉਹਨਾਂ ਦੀ ਜਿਹੜੀ ਰਹਿੰਦੀ ਪੇਮੈਂਟ ਦੇ ਕੇ ਆਉਣ ਵਾਸਤੇ। ਪ੍ਰਮੋਟਰ ਸਵੇਰੇ ਦਸ ਵਜੇ ਵੀ ਰੈਡੀ ਸੀ ਭਾਜੀ। ਉਹ ਕੁੜੀ ਆ ਨਾ, ਉਹਨਾਂ ਨੂੰ ਰੈਡੀ ਹੋਣ ਲਈ ਟਾਈਮ ਚਾਹੀਦਾ। ਅਸੀਂ ਵੀ ਕੁੜੀਆਂ ਆ, ਸਾਨੂੰ ਵੀ ਦੋ ਘੰਟੇ ਚਾਹੀਦੇ ਸੀ ਰੈਡੀ ਹੋਣ ਲਈ।
ਜੀ ਜੀ ਬਿਲਕੁਲ।
ਸੋ ਜਦੋਂ ਸ਼ੋਅ ਸ਼ੁਰੂ ਹੋ ਗਿਆ, ਚੱਲਦੇ ਸ਼ੋਅ 'ਚ ਪਹੁੰਚਦੇ ਹੋ, ਫਿਰ ਨਾਲੇ ਦੋ ਵਾਰੀ ਲਾਲਾ ਲਾਲਾ ਕਰਾ ਕੇ ਵੀ ਇੰਨੇ ਵਜੇ ਆਉਣਾ ਆ, ਰਾਤ ਨੂੰ ਆਉਣਾ, ਸੁਬਾਹ ਆਉਣਾ, ਫਿਰ ਤੀਜੀ ਵਾਰੀ ਕੋਈ ਯਕੀਨ ਨਹੀਂ ਕਰਦਾ ਭਾਜੀ।
ਸੋ ਜੀ
ਕੁੜੀਆਂ ਨਹੀਂ ਕਰਦੀਆਂ, ਮੈਨੂੰ ਤੇ ਪਤਾ ਸੀ ਵੀ ਆਉਣਗੇ ਤੇ ਸਹੀ, ਜਿਵੇਂ ਮਰਜ਼ੀ ਆਉਣ, ਜਦੋਂ ਮਰਜ਼ੀ ਆਉਣ, ਲੇਟ ਆਉਣ, ਜਲਦੀ ਆਉਣ, ਪਰ ਆਉਣਗੇ ਜ਼ਰੂਰ। ਪਰ ਨਾ ਫਰੈਂਡਸ ਨਹੀਂ ਨਾ ਯਕੀਨ ਕਰਦੀਆਂ, ਜਾਂ ਜਿਨ੍ਹਾਂ ਦੀਆਂ ਤੁਸੀਂ ਡਿਊਟੀਆਂ ਲਾਈਆਂ ਹੁੰਦੀਆਂ ਉਹ ਨਹੀਂ ਯਕੀਨ ਕਰਦੀਆਂ।
ਨਹੀਂ ਕਰਦੇ। ਤੁਸੀਂ ਜਿਹੜਾ ਪਹਿਲਾਂ ਦਸ ਹਜ਼ਾਰ ਪੇਮੈਂਟ ਕੀਤੀ, ਪੰਜ ਹਜ਼ਾਰ ਤੁਸੀਂ ਹੋਰ ਪੇਮੈਂਟ ਕਰਨੀ ਸੀ, ਉਹ ਪੇਮੈਂਟ ਵੀ ਉਹਨੂੰ ਕਰ ਦਿੱਤੀ ਸੀ ਬਾਅਦ ਸ਼ੋਅ ਤੋਂ ਜਾਂ ਨਹੀਂ ਹਾਲੇ ਕੀਤੀ?
ਸ਼ੋਅ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਰਤੀ ਸੀ ਭਾਜੀ,
ਸ਼ੁਰੂ ਹੋਣ ਤੋਂ ਪਹਿਲੇ ਕਰਤੀ ਸੀ, ਠੀਕ ਹੈ ਜੀ। ਸੋ ਬਿਲਕੁਲ ਜੀ,
ਸਾਰੀ ਪੇਮੈਂਟ ਉਹਨਾਂ ਨੂੰ ਜਾ ਚੁੱਕੀ ਆ।
ਸਾਰੀ ਪੇਮੈਂਟ ਜਾ ਚੁੱਕੀ ਹੈ। ਮੈਂ ਤਾਂ ਰੁਪਿੰਦਰ ਹਾਂਡਾ ਨੂੰ ਵੀ ਬੇਨਤੀ ਕਰਦਾ ਕਿ ਜੇ ਤੁਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹੋ, ਤੁਹਾਨੂੰ ਜੀ ਆਇਆਂ, ਅਸੀਂ ਤੁਹਾਨੂੰ ਵੀ ਟਾਈਮ ਦੇਵਾਂਗੇ। ਜੋ ਉੱਥੇ ਹੋਇਆ, ਜੋ ਸ਼ੋਅ ਦੇ ਵਿੱਚ ਜੋ ਵੀਡੀਓ ਸਾਹਮਣੇ ਆਈਆਂ, ਜੋ ਪ੍ਰਮੋਟਰ ਸਾਹਿਬ ਸਾਨੂੰ ਜਿਹੜਾ ਦੱਸ ਰਹੇ ਵੀ ਉੱਥੇ ਕੀ ਸਿਚੁਏਸ਼ਨ ਬਣੀ ਆ, ਕੀ ਕੀ ਕੁਝ ਹੋਇਆ, ਸੋ ਇਹ ਨਹੀਂ ਸੀ ਹੋਣਾ ਚਾਹੀਦਾ। ਤੁਸੀਂ ਆਪਣਾ ਕੈਰੀਅਰ ਆਪਣੇ ਆਪ ਹੀ ਖਤਮ ਕਰਦੇ ਹੋ। ਆਉਣ ਵਾਲੇ ਸਮੇਂ ਤੁਹਾਨੂੰ ਕਿਹੜਾ ਸੱਦੂਗਾ ਵੀ ਜਦੋਂ ਪਤਾ ਹੀ ਆ ਵੀ ਇਨ ਤੱਕ ਡਰਾਮਾ ਕਰਨਾ। ਜਦੋਂ ਤੁਹਾਨੂੰ ਹਾਇਰ ਹੀ ਕਰ ਲਿਆ ਗਿਆ, ਫਿਰ ਤੁਹਾਨੂੰ ਕਿਸੇ ਦੀ ਮੰਨਣ ਦੀ ਕੀ ਲੋੜ ਆ? ਤੁਸੀਂ ਪੂਰਾ ਟਾਈਮ ਨਾਲ ਤੁਹਾਨੂੰ ਸਭ ਕੁਝ ਮਿਲ ਰਿਹਾ, ਤੁਸੀਂ ਇੱਕ ਦਿਨ ਪਹਿਲਾਂ ਪਹੁੰਚੋ, ਹਨਾ। ਜਦ ਤੁਸੀਂ ਜਿੰਨਾ ਚਿਰ ਸ਼ੋਅ ਨਹੀਂ ਹੋ ਜਾਂਦਾ ਉਨਾ ਚਿਰ ਤੁਹਾਨੂੰ ਪ੍ਰਮੋਟਰ ਦੀ ਸੁਣਨੀ ਪੈਣੀ, ਪ੍ਰਮੋਟਰ ਦੀ ਮੰਨਣੀ ਪੈਣੀ ਆ। ਉਸ ਤੋਂ ਬਾਅਦ ਤੁਸੀਂ ਜਿੱਥੇ ਮਰਜ਼ੀ ਜਾਣਾ ਜਾ ਸਕਦੇ ਹੋ, ਤੁਸੀਂ ਫ੍ਰੀ ਆ। ਫਿਰ ਇਹ ਨਹੀਂ ਕਿ ਤੁਸੀਂ ਪਹਿਲਾਂ ਹੀ ਕਦੇ ਕਿਸੇ ਨਾ ਕਦੇ ਕਿਸੇ ਨਾਲ ਤੁਰੇ ਫਿਰੋ, ਜਿਹੜੇ ਪੈਸੇ ਦਿੱਤੇ ਆ ਤਾਂ ਉਹ ਉੱਥੇ ਤੁਸੀਂ ਟਾਈਮ ਨਾਲ ਪਹੁੰਚੋ ਨਾ, ਇਹ ਤਾਂ ਤੁਹਾਡੀ ਗਲਤੀ ਹੈ ਨਾ। ਸੋ ਬਹੁਤ ਬਹੁਤ ਧੰਨਵਾਦ ਭੈਣ ਜੀ। ਹੋਰ ਕੁਝ ਕਹਿਣਾ ਚਾਹੁੰਦੇ ਹੋ ਕੁਝ?
ਨਹੀਂ ਬਸ ਵੀ ਜੀ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਹਾਂ ਵੀ ਸ਼ਾਂਤੀ ਨਾਲ ਮਸਲੇ ਸੁਲਝਾਏ ਜਾਣੇ ਚਾਹੀਦੇ ਹੁੰਦੇ ਆ, ਤੇ ਪਲੀਜ਼ ਬਿਨਾਂ ਮਤਲਬ ਦੀਆਂ ਵੀਡੀਓਜ਼ ਵਾਇਰਲ ਨਾ ਕਰੋ, ਬਿਨਾਂ ਮਤਲਬ ਦੀਆਂ ਰਾਏ ਨਾ ਬਣਾਓ ਵੀ ਫਲਾਣੇ ਨੇ ਮਾਈਕ ਖੋਲਿਆ, ਫਲਾਣੇ ਨੇ ਏਦਾਂ ਕਰਤਾ, ਪ੍ਰਮੋਟਰ ਨੇ ਆਹ ਕਰਤਾ। ਬਹੁਤ ਮਿਹਨਤ ਲੱਗੀ ਸੀ, ਸਾਨੂੰ ਪਤਾ ਵੀ ਸਾਡਾ ਕੀ ਨੁਕਸਾਨ ਹੋਇਆ ਆ। ਸੋ ਪਲੀਜ਼ ਸਾਡੇ ਹੱਕ 'ਚ ਖੜੇ ਹੋ ਜਾਓ। ਮੈਂ ਨਹੀਂ ਕਹਿੰਦੀ ਰੁਪਿੰਦਰ ਦਾ ਕੋਈ ਨੁਕਸਾਨ ਹੋਵੇ, ਨਾ ਮੈਂ ਉਹਨੂੰ ਹਜੇ ਤੱਕ ਇਹ ਕਹਿ ਰਹੀ ਹਾਂ ਵੀ ਉਹੀ ਪੂਰੀ ਗਲਤ ਹੈ, ਮੈਨੂੰ ਨਹੀਂ ਪਤਾ ਵੀ ਹਾਂ ਉਹਦਾ ਪ੍ਰਮੋਟਰ ਪੂਰਾ ਗਲਤ ਹੈ, ਉਹ ਮੈਂ ਹੰਡਰਡ ਪਰਸੈਂਟ ਕਹਿ ਰਹੀ ਹਾਂ।
ਤੁਹਾਡੀ ਰੁਪਿੰਦਰ ਨਾਲ ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ? ਤੁਸੀਂ ਚਾਹੁੰਦੇ ਤੁਹਾਡੇ ਨਾਲ ਬਈ ਗੱਲ ਜਿਹੜੀ ਆ ਉਹ ਨਿਬੇੜ ਹੋਣੀ ਚਾਹੀਦੀ ਹੈ?
ਨਹੀਂ ਭਾਜੀ, ਮੈਂ ਤੇ ਸ਼ਾਮ ਨੂੰ ਹੀ ਉਹਨਾਂ ਨੂੰ ਕਹਿ ਕੇ ਆਈ ਸੀ ਵੀ ਆਪਾਂ ਬੈਠ ਕੇ ਇਸ ਨੂੰ ਨਿਬੇੜ ਲਈਏ, ਪਰ ਕਿਉਂਕਿ ਜਿਹੜੇ ਬੰਦੇ ਦੀ ਗਲਤੀ ਹੁੰਦੀ ਹੈ ਨਾ, ਉਹ ਬੰਦਾ ਕਦੀ ਵੀ ਗੱਲ ਨੂੰ ਕਲੀਅਰ ਨਹੀਂ ਹੋਣ ਦਊਗਾ।
ਫਿਰ ਭੱਜਦਾ ਹੀ ਆ ਉਹ।
ਹਾਂਜੀ, ਜੱਸੀ ਨੇ ਉਹਨੂੰ ਗੱਲ ਨੂੰ ਕਲੀਅਰ ਹੀ ਨਹੀਂ ਹੋਣ ਦੇਣਾ ਸੀ, ਮੈਨੂੰ ਪਤਾ ਸੀਗਾ।
ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਕਲੀਅਰ ਕੀਤਾ ਵੀ ਉੱਥੇ ਕੀ ਕੁਛ ਹੋਇਆ। ਸੋ ਮੈਂ ਮੈਂ ਬਹੁਤ ਖੁਦ ਵੀਡੀਓ ਦੇਖੀਆਂ, ਜਦੋਂ ਮਾਈਕ ਵਾਲੀ ਗੱਲ ਵੀ ਤੁਸੀਂ ਕਲੀਅਰ ਕੀਤੀ ਆ, ਉਹ ਲੋਕ ਕਹਿੰਦੇ ਸੀ ਕਿ ਇੱਕ ਵੀ ਇੱਕ ਵੀਡੀਓ 'ਚ ਬੜਾ ਔਡ ਜਿਹਾ ਲੱਗਦਾ ਵੀ ਇੱਦਾਂ ਕਿੱਦਾਂ ਲੇਡੀਜ਼ ਤੋਂ ਮਾਈਕ ਹੋਇਆ, ਪਰ ਉਹਦੇ ਪਿੱਛੇ ਸੱਚਾਈ ਕੀ ਸੀ ਉਹ ਹੁਣ ਤੁਸੀਂ ਦੱਸ ਦਿੱਤਾ, ਹੁਣ ਲੋਕਾਂ ਨੂੰ ਸ਼ਾਇਦ ਪਤਾ ਲੱਗ ਜਾਊਗਾ ਵੀ ਸੱਚਾਈ ਕੀ ਸੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ,
thank you ਭਾਜੀ।
Thank you ਜੀ। ਸੋ ਬਿਲਕੁਲ ਜੀ, ਇਹ ਸਾਡੇ ਪ੍ਰਮੋਟਰ ਸੀ ਜਿਹੜੇ ਐਡਮਿੰਟਨ ਤੋਂ, ਜਿਨ੍ਹਾਂ ਨੇ ਸ਼ੋਅ ਜਿਹੜਾ ਕਰਵਾਇਆ ਸੀ ਉੱਥੇ ਰੁਪਿੰਦਰ ਹਾਂਡਾ ਉਹਨਾਂ ਦਾ ਤੀਆਂ ਦਾ ਮੇਲਾ, ਜਿੱਥੇ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਜੀ। ਉਹ ਤੋਂ ਉਹਨੇ ਪੈਸੇ ਨਹੀਂ ਦਿੱਤੇ, ਪੈਸੇ ਉਹ ਕਹਿੰਦੇ ਅਸੀਂ ਪਹਿਲਾਂ ਹੀ ਦੇ ਦਿੱਤੇ ਸੀ, ਜਿਹੜਾ ਉਹਨਾਂ ਦਾ ਪ੍ਰਮੋਟਰ ਆ ਉਹਨੇ ਉਹਨੂੰ ਨਹੀਂ ਦੱਸਿਆ ਸੀ ਤਾਂ ਉਹਦੀ ਗਲਤੀ ਆ। ਇਸੇ ਕਰਕੇ ਕਹਿੰਦੀ ਮੈਂ ਕਲੀਅਰ ਕਰਦੀ ਸੀ, ਮੈਂ ਉਹਨੂੰ ਸਕਰੀਨਸ਼ਾਟ ਦਿਖਾ ਰਹੀ ਸੀ, ਮੈਂ ਪੈਸੇ ਆਲਰੇਡੀ ਪੇ ਕਰ ਚੁੱਕੀ ਆ, ਬਾਕੀ ਸ਼ੋਅ ਸ਼ੁਰੂ ਹੋਣ ਤੋਂ ਪਹਿਲਾਂ ਉਹਨੂੰ ਜਿਹੜੇ ਪੈਸੇ ਆ ਉਹ ਵੀ ਪੇਮੈਂਟ ਹੋ ਗਈ ਸੀ। ਸੋ ਪਰ ਉੱਥੇ ਜੋ ਰੁਪਿੰਦਰ ਉਹਨਾਂ ਨੇ ਜਿਹੜਾ ਐਟੀਟਿਊਡ ਦਿਖਾ ਲਿਆ ਸਟੇਜ ਦੇ ਉੱਤੇ, ਉਹ ਨਹੀਂ ਸੀ ਦਿਖਾਉਣਾ ਚਾਹੀਦਾ ਕਿਸੇ ਦਾ।
ਤੁਸੀਂ ਸ਼ੋਅ ਖਰਾਬ ਕਰਦੇ ਹੋ, ਇੱਕ ਪਾਸੇ ਤੁਸੀਂ ਪੈਸੇ ਲੈਂਦੇ, ਇੱਕ ਪਾਸੇ ਤੁਸੀਂ ਆਪ ਲੇਟ ਆ ਕੇ ਮੁੜ ਕੇ ਤੁਸੀਂ ਪੋਸਟਾਂ ਪਾਉਂਦੇ ਜੀ ਸਾਨੂੰ ਤਾਂ ਪੁੱਛਿਆ ਹੀ ਨਹੀਂ, ਸਾਨੂੰ ਤਾਂ ਜੀ ਆਹ ਨਹੀਂ ਕੀਤਾ, ਸਾਨੂੰ ਤਾਂ ਉਹ ਨਹੀਂ ਕੀਤਾ। ਸੋ ਸਾਰੀ ਦੀ ਸਾਰੀ ਸੱਚਾਈ ਤੁਹਾਨੂੰ ਜਿਹੜੇ ਉਹ ਦੱਸ ਗਏ ਵੀ ਇੱਕ ਦਿਨ ਪਹਿਲਾਂ ਆਉਣਾ ਸੀ, ਪਰ ਇਹ ਦੂਜੇ ਦਿਨ ਆਏ ਆ, ਉਹ ਵੀ ਟਾਈਮ ਨਾਲ ਨਹੀਂ ਆਏ, ਲੇਟ ਆਏ ਨੇ। ਸੋ ਪ੍ਰਮੋਟਰ ਨੇ ਲੇਟ ਕੀਤਾ, ਤਾਂ ਜੇ ਪ੍ਰਮੋਟਰ ਲੇਟ ਕਰਦਾ ਤਾਂ ਪ- ਪ- ਅਹ ਰੁਪਿੰਦਰ ਨੂੰ ਤਾਂ ਜਾਂ- ਕਿਹੜੇ ਨਵੇਂ ਸਿੰਗਰ ਉਹਨਾਂ ਦਾ ਪਤਾ ਹੀ ਸੀਗਾ ਵੀ ਮੈਨੂੰ ਟਾਈਮ ਨਾਲ ਪਹੁੰਚਣਾ ਚਾਹੀਦਾ, ਜਾਂ ਉਹ ਕਹਿੰਦੇ ਸੀ ਕਿਹਾ ਸੀ ਸਾਡੇ ਗੈਸਟ ਆਉਣੇ, ਉਹਨਾਂ ਨਾਲ ਆ ਜਾਓ, ਤੁਸੀਂ ਉਹਨਾਂ ਨਾਲ ਆ ਜਾਂਦੇ, ਤੁਸੀਂ ਕਿਉਂ ਪ੍ਰਮੋਟਰ ਤੇ ਡਿਪੈਂਡ ਹੋਏ ਹੋ? ਸੋ ਬਹੁਤ ਬਹੁਤ ਧੰਨਵਾਦ। ਸੋ ਤਾਂ ਜਿਹੜਾ ਅੱਜ ਸਾਡਾ ਸੀ ਕੋਸ਼ਿਸ਼ ਜਿਹੜੀ ਹੈ ਇਹ ਕਲੀਅਰ ਕੀਤਾ ਜਾਵੇ, ਉਹ ਤੁਹਾਡਾ ਕਲੀਅਰ ਕੀਤਾ। ਰੁਪਿੰਦਰ ਹੁਣਾਂ ਨੂੰ ਵੀ ਮੈਂ ਕਹਿੰਦਾ ਜੇ ਤੁਸੀਂ ਆਪਣਾ ਪੱਖ ਕੋ ਰੱਖਣਾ ਚਾਹੁੰਦੇ ਹੋ, ਸੋ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ ਵੀ ਉੱਥੇ ਵੀ ਅਹ, ਕੀ ਹੋਇਆ ਸੀ ਜਾਂ ਇਦਾਂ ਹੋਇਆ ਸੀ ਜਾਂ ਨਹੀਂ ਹੋਇਆ, ਤੁਹਾਨੂੰ ਪੱਖ ਰੱਖਣ ਦੇ ਵਿੱਚ ਪੂਰਾ ਮੌਕਾ ਜਿਹੜਾ ਉਹ ਦੇਵਾਂਗੇ। ਸੋ ਤੁਸੀਂ ਕੋਈ ਵੀ ਗ- ਮੇਰੇ ਨਾਲ ਗੱਲ ਪ- ਪ੍ਰੋਗਰਾਮ ਤੋਂ ਬਾਅਦ ਕਰਨੀ ਚਾਹੁੰਦੇ ਹੋ, ਮੇਰਾ ਨੰਬਰ ਚਾਰ ਇੱਕ ਛੇ ਤਿੰਨ ਇੱਕ ਨੌ ਨੌ ਜ਼ੀਰੋ ਜ਼ੀਰੋ। ਤੁਸੀਂ ਅ, ਜਿਹੜਾ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ ਤਾਂ ਵੀ ਮੇਰੇ ਨਾਲ ਸੰਪਰਕ ਕਰ ਲਿਓ। ਤੁਸੀਂ ਕੋਈ ਪ੍ਰਾਪਰਟੀ ਖਰੀਦਣੀ ਵੇਚਣੀ, ਮੇਰਾ ਨੰਬਰ ਚਾਰ ਇੱਕ ਛੇ ਤਿੰਨ ਇੱਕ ਨੌ ਨੌ ਜ਼ੀਰੋ ਜ਼ੀਰੋ ਤੇ ਸੰਪਰਕ ਕਰ ਲਓ। ਟਿਕਟੌਕ ਪੇਜ ਨੂੰ ਤੁਸੀਂ ਫੋਲੋ ਜ਼ਰੂਰ ਕਰ ਲਓ, ਜਿੰਨੇ ਸਰੋਤੇ ਇਸ ਟਾਈਮ ਜੁੜ ਰਹੇ ਨੇ ਫੋਲੋ ਕਰ ਲਓ ਤੇ ਨਾਲ ਨਾਲ ਡਬਲ ਟੈਪ ਕਰ ਦਿਓ, ਤੁਹਾਡੇ ਬਹੁਤ ਬਹੁਤ ਜਿਹੜੇ ਧੰਨਵਾਦੀ ਹੋਵਾਂਗੇ। ਸੋ ਨਾਲ ਦੀ ਨਾਲ ਸਾਡਾ ਜਿਹੜਾ ਵਿੰਡੋ ਪੰਜਾਬ ਟੀਵੀ ਦਾ ਐਪ ਆ ਉਹ ਡਾਊਨਲੋਡ ਕਰ ਲਓ, ਉਹਦੇ ਉੱਤੇ ਲਾਈਵ ਚੌਵੀ ਘੰਟੇ ਰੇਡੀਓ ਪ੍ਰੋਗਰਾਮ ਸੁਣ ਸਕਦੇ, ਚੌਵੀ ਘੰਟੇ ਟੀਵੀ ਵਾਚ ਕਰ ਸਕਦੇ ਹੋ। ਸੋ ਫੇਸਬੁੱਕ ਪੇਜ ਆ ਵਿੰਡੋ ਪੰਜਾਬ ਟੀਵੀ ਦਾ, ਉਹਤੇ ਸਾਨੂੰ ਲਾਈਵ ਤੁਸੀਂ ਵਾਚ ਕਰ ਰਹੇ ਹੋ। ਸੋ ਨਾਲ ਨਾਲ ਉਹਨੂੰ ਫੋਲੋ ਕਰ ਲਓ, ਲਾਈਕ ਕਰ ਲਓ। ਸੋ YouTube channel ਨੂੰ ਤੁਸੀਂ ਜਿਹੜਾ ਉਹ ਸਬਸਕ੍ਰਾਈਬ ਕਰ ਲਓ, ਤੁਹਾਡੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਆਈਪੀ ਟੀਵੀ ਤੇ ਸਾਨੂੰ ਲਾਈਵ ਤੁਸੀਂ ਦੇਖਦੇ ਹੋ ਹਲਚਲ ਰੇਡੀਓ ਰੋਜ਼ਾਨਾ ਮੰਡੇ ਟੂ ਫਰਾਈਡੇ।